ਮਾਨਯੋਗ ਡੀਜੀਪੀ ਪੰਜਾਬ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਐਸਐਸਪੀ ਬਠਿੰਡਾ ਸਾਹਿਬ ਦੀ ਅਗਵਾਈ 'ਚ CIA-1 ਦੀ ਟੀਮ ਵੱਲੋਂ ਇੱਕ ਬੰਦੇ ਨੂੰ ਕਾਬੂ ਕੀਤਾ ਗਿਆ ਹੈ, ਜਿਸ ਦਾ ਨਾਮ ਜੈਦੀਪ ਸਿੰਘ ਚੌਹਾਨ ਹੈ, ਜਿਸ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਰਜਿਸਟਰ ਹਨ, ਜਿਨ੍ਹਾਂ ਵਿੱਚੋਂ ਇੱਕ ਵਿੱਚ ਇਹ ਉਮਰ ਕੈਦ ਦੀ ਸਜ਼ਾ ਕੱਟ ਰਿਹਾ ਹੈ। ਸੋ ਛੁੱਟੀ ਤੇ ਆ ਕੇ ਦੁਬਾਰਾ ਇਸ ਨੇ ਆਪਣੇ ਚਿੱਟੇ ਦਾ ਕਾਰੋਬਾਰ ਸ਼ੁਰੂ ਕੀਤਾ, ਜਿਸ ਦੇ ਚੱਲਦੇ ਸਾਡੀ ਟੀਮ ਵੱਲੋਂ ਇਹਨੂੰ 100 ਗ੍ਰਾਮ ਹੈਰੋਇਨ ਨਾਲ ਰਿੰਗ ਰੋਡ ਪੀਐਸ ਕੈਂਟੋਨਮੈਂਟ ਦੇ ਏਰੀਆ 'ਚ ਕਾਬੂ ਕੀਤਾ ਗਿਆ, ਜਿਸ ਤੇ ਇਸ ਖਿਲਾਫ FIR number 32 PS cantt Bathinda ਦਰਜ ਰਜਿਸਟਰ ਕੀਤੀ ਗਈ ਆ, ਜਿਸ ਵਿੱਚ ਇਸ ਕੋਲੋਂ ਵਾਰਦਾਤ ਵਿੱਚ ਵਰਤੀ ਗਈ ਗੱਡੀ ਵੀ ਬਰਾਮਦ ਹੋਈ ਆ। ਸੋ ਬਾਕੀ ਇਹਨੂੰ ਅੱਜ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ।